ਅਕਸਰ ਕਿਹਾ ਜਾਂਦਾ ਹੈ ਕਿ ਵਫਾਦਾਰ ਜਾਨਵਰ ਕੁੱਤੇ ਨਾਲ ਜਿਹਦਾ ਪਿਆਰ ਹੋਵੇ, ਉਹ ਕਦੇ ਨਹੀਂ ਭੁਲਾਇਆ ਜਾਂਦਾ, ਪਰ ਅਜਿਹਾ ਵੀ ਵੇਖਣ ਨੂੰ ਮਿਲਦਾ ਹੈ Ludhiana ਦੇ ਇੱਕ ਪਰਿਵਾਰ ਦੇ ਨਾਲ, ਜਿਹਦਾ ਲਾਡਲਾ ਕੁੱਤਾ ਟਾਈਗਰ ਗੁੰਮ ਹੋਣ ਤੇ ਉਸ ਨੂੰ ਪਿਛਲੇ 4 ਦਿਨਾਂ ਤੋਂ ਲੱਭਣ ਲਈ ਸੜਕਾਂ ਤੇ ਘੁੰਮ ਰਹੇ ਉਸ ਦੀ ਤਲਾਸ਼ ਕਰ ਰਹੇ ਨੇ। ਉਹਨਾਂ ਦੇ ਹੱਥਾਂ ਵਿੱਚ ਗੁੰਮਸ਼ੁਦਗੀ ਦਾ ਪੋਸਟਰ ਫੜਿਆ ਹੋਇਆ ਹੈ। ਲੋਕਾਂ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਪੁੱਛਿਆ ਵੀ ਜਾ ਰਿਹਾ ਹੈ। ਉਹਨਾਂ ਕਿਹਾ, ਇਸ ਸਬੰਧ ਵਿੱਚ ਉਹਨਾਂ ਨੇ ਇਨਾਮ ਵੀ ਰੱਖਿਆ ਹੈ ਤਾਂ ਕਿ ਉਹਨਾਂ ਦਾ ਪੁੱਤਾਂ ਵਾਂਗੂ ਪਾਲਿਆ ਹੋਇਆ ਜਿਹੜਾ ਡੌਗ ਹੈ, ਉਹਨਾਂ ਨੂੰ ਮਿਲ ਜਾਵੇ। ਉਧਰ ਉਸ ਦੀ ਮਾਲਕਣ ਨੇ ਕਿਹਾ ਕਿ ਉਹ ਟਰਾਂਸਪੋਰਟ ਨਗਰ ਦੇ ਰਹਿਣ ਵਾਲੇ ਨੇ, 27 ਤਰੀਕ ਤੋਂ ਉਹਨਾਂ ਦਾ ਕੁੱਤਾ ਗੁੰਮਿਆ ਹੋਇਆ ਹੈ। ਉਹਨਾਂ ਕਿਹਾ, ਕਿਸੇ ਦੇ ਪਿੱਛੇ ਚਲਾ ਗਿਆ, ਵਾਪਸ ਨਹੀਂ ਆਇਆ, ਬਹੁਤ ਦੇਰ ਤੋਂ ਭਾਲ ਕੀਤੀ ਜਾ ਰਹੀ ਹੈ। ਇਸ ਸਬੰਧ ਵਿੱਚ ਉਹਨਾਂ ਨੇ ਸੜਕ ਤੇ ਪੋਸਟਰ ਵੀ ਲਗਵਾ ਦਿੱਤੇ ਨੇ। ਇਸ ਦੇ ਨਾਲ ਹੀ ਉਸ ਨੂੰ ਲੱਭਣ ਵਾਲਿਆਂ ਨੂੰ ਹੈ ਜਿਹੜਾ 2100 ਰੁਪਏ ਦਾ ਇਨਾਮ ਵੀ ਦੇਣ ਦਾ ਐਲਾਨ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਮੈਮ, ਕੀ ਨਾਮ ਹੈ ਜੀ? ਅੱਜ ਸੜਕਾਂ ਤੇ ਪੋਸਟਰ ਲੈ ਕੇ ਉਤਰੇ ਹੋ, ਕੀ ਵਜ੍ਹਾ?
ਸਰ, ਇਹਦੀ ਇਹ ਹੈ ਕਿ ਇਹ ਸਾਡਾ ਡੌਗ ਜਿਹਨੂੰ ਅਸੀਂ ਇੱਕ ਵਾਰ ਬੱਚਿਆਂ ਦੀ ਤਰ੍ਹਾਂ ਰੱਖਿਆ ਹੋਇਆ ਆ, ਇਹ ਘਰੋਂ ਮਿਸ ਹੋ ਗਿਆ, ਕਿਸੇ ਦੇ ਨਾਲ ਚਲਾ ਗਿਆ। ਮਗਰ ਇਹਨੂੰ ਅਸੀਂ ਲਾਸਟ ਜੋ ਵੀ ਸੀਸੀਟੀਵੀ ਫੁਟੇਜ ਦੇ ਥਰੂ ਸਾਰੀਆਂ ਚੈੱਕ ਕਰਵਾਈਆਂ ਰੋਡ ਤੇ, ਤਾਂ ਇਹ ਲਾਸਟ ਇਹਨੂੰ ਸ਼ੇਰਪੁਰ ਚੌਂਕ ਦੇਖਿਆ ਗਿਆ। ਉਸ ਤੋਂ ਬਾਅਦ ਅਸੀਂ ਇਹਨੂੰ ਕੰਟੀਨਿਊ ਲੱਭ ਰਹੇ ਹਾਂ, ਸਾਨੂੰ ਨਹੀਂ ਮਿਲ ਰਿਹਾ। ਇਸ ਕਰਕੇ ਹੁਣ ਸਾਨੂੰ ਇਹ ਲਿਖਣਾ ਪਿਆ ਕਿ ਅਸੀਂ ਆਪਾਂ ਪੋਸਟਰ ਛਪਵਾ ਕੇ ਇਹਨਾਂ ਨੂੰ ਕਰਵਾਇਆ, ਲੱਭਿਆ ਜਾਵੇ।
ਹੁਣ ਲੋਕਾਂ ਨੂੰ ਵੀ ਮਿਲ ਰਹੇ ਹੋ ਤੁਸੀਂ?
ਹਾਂਜੀ, ਲੋਕਾਂ ਨੂੰ ਵੀ ਮਿਲ ਰਹੇ ਹਾਂ, ਉਹਨਾਂ ਨਾਲ ਸਾਰਿਆਂ ਨਾਲ ਗੱਲ ਕਰ ਰਹੇ ਹਾਂ, ਪੁੱਛ ਰਹੇ ਹਾਂ। ਲੋਕ ਕਈ ਦੱਸਦੇ ਪਰ ਸੇਮ ਇਹਦੇ ਨਾਲ ਦਾ ਨਹੀਂ ਮਿਲਦੇ ਆ, ਪਰ ਨਹੀਂ ਮਿਲ ਰਿਹਾ ਇਹ। ਅਸੀਂ ਇਹਦਾ ਇਨਾਮ ਵੀ ਰੱਖਿਆ ਹੋਇਆ 2100 ਰੁਪਇਆ। ਔਰ ਪਲੀਜ਼ ਅਗਰ ਕਿਸੇ ਨੂੰ ਮਿਲ ਰਿਹਾ ਤਾਂ ਇਹਨਾਂ ਨੰਬਰ ਤੇ ਸਾਨੂੰ ਕੰਟੈਕਟ ਕਰੋ ਪਲੀਜ਼। ਅਸੀਂ ਤੁਹਾਡੇ ਦਿਲੋਂ ਧੰਨਵਾਦ ਹੋਵਾਂਗੇ, ਇਸ ਬੱਚੇ ਨੂੰ ਵਾਪਸ ਘਰ ਮਿਲ ਜਾਵੇ ਜਿਹਨੂੰ ਬੱਚਿਆਂ ਦੀ ਤਰ੍ਹਾਂ ਰੱਖਿਆ ਗਿਆ। ਦੇਖੋ, ਇਹ ਕੁਰਸੀ ਤੇ ਬੈਠਦਾ, ਬੈੱਡ ਤੇ ਬੈਠਦਾ, ਇਹਦਾ ਖਾਣਾ ਫਰੂਟ ਵਗੈਰਾ ਨੇ, ਇਹਨੂੰ ਅਸੀਂ ਹਰ ਇੱਕ ਚੀਜ਼ ਦੀ ਪ੍ਰੋਵਾਈਡ ਕਰਵਾਉਂਦੇ ਆ, ਕਿਉਂਕਿ ਇਹਨੂੰ ਘਰ ਦੀ ਆਦਤ ਪੈ ਚੁੱਕੀ ਆ। ਅੱਜ ਸੜਕਾਂ ਤੇ ਮਿਲ ਰਿਹਾ, ਸਾਨੂੰ ਸਮਝ ਨਹੀਂ ਆ ਰਹੀ ਆ। ਸਭ ਅੱਗੇ ਸਾਡੀ ਰਿਕੁਐਸਟ ਹੈ, ਪਲੀਜ਼ ਜਿੱਥੋਂ ਤੱਕ ਵੀ ਇਹ ਤੁਹਾਡੀ ਹੋ ਰਹੀ ਹੈ, ਇਹਨੂੰ ਸ਼ੇਅਰ ਕਰਕੇ ਸਾਨੂੰ ਦੱਸੋ ਪਲੀਜ਼।
ਬੱਚਿਆਂ ਵਾਂਗ ਰੱਖਿਆ ਹੋਇਆ।
ਹਾਂਜੀ ਜੀ, ਬਿਲਕੁਲ। ਦੇਖੋ ਤੁਸੀਂ, ਦੇਖੋ ਕੁਰਸੀ ਤੇ ਬੈਠਦਾ, ਬੈੱਡ ਤੇ ਸੌਂਦਾ ਹੈ।
ਇਹਦੀ ਪਹਿਚਾਣ ਇਹ ਹੈ ਕਿ ਇਹਦੇ ਅਗਲੇ ਪੈਰ ਜਿਹੜੇ ਉਹ ਮੁੜੇ ਹੋਏ ਆ, ਇਹਦੇ ਥੋੜੇ ਦੰਦ ਬਾਹਰ ਨੂੰ।
ਹਾਂਜੀ, ਇਹਦੇ ਨਾ ਪਹਿਚਾਨ ਇਹ ਹੈ ਕਿ ਇਹਦੇ ਫਰੰਟ ਵਾਲੇ ਜਿਹੜੇ ਪੈਰ ਆ ਉਹ ਥੋੜੇ ਟੇਢੇ ਨੇ ਔਰ ਇਹਦੇ ਨਿਚਲੇ ਵਾਲੇ ਦੰਦ ਥੋੜੇ ਬ੍ਰਿਸਲਸ ਬਾਹਰ ਨੇ ਇਹਦੇ ਦੰਦ।
ਜਿਹੜੇ ਡੋਗ ਚੱਕਦੇ ਆ ਕਿਤੇ, ਉਹਨਾਂ ਨੇ ਤਾਂ ਨਹੀਂ ਚੱਕਿਆ ਉਹਨਾਂ ਨੂੰ ਪਤਾ ਕੀਤਾ?
ਨਹੀਂ ਸਰ, ਅਸੀਂ ਆਪਾਂ ਉੱਥੇ ਵੀ ਜਾ ਕੇ ਪਤਾ ਕਰ ਲਿਆ, ਜੋ ਜਿੱਥੇ ਸਾਨੂੰ ਦੱਸ ਰਿਹਾ ਆਪਾਂ ਉੱਥੇ ਹੀ ਪਤਾ ਕਰ ਰਹੇ ਹਾਂ।
ਇਹ ਕਿੱਡਾ ਕੁ ਡੋਗ ਸੀ ਜਦੋਂ ਤੁਸੀਂ ਪਾਲਿਆ ਸੀ ਤੇ ਕਿੰਨਾ ਕੁ ਹੁਣ ਉਮਰ ਸੀਗੀ ਇਹਦੀ?
ਐਕਚੁਅਲੀ ਹੁਣ ਇਹਦੀ 4 ਸਾਲ ਦੀ ਉਮਰ ਆ। ਇਹ ਛੋਟਾ ਹੁੰਦਾ ਲਿਆਂਦਾ ਗਿਆ ਇਹਨੂੰ ਤੇ ਉਸ ਤੋਂ ਬਾਅਦ ਦਾ ਇਹ ਪਾਲਿਆ ਗਿਆ ਆ। ਹੁਣ ਇਹ ਬੱਚਿਆਂ ਦੀ ਤਰ੍ਹਾਂ ਸਾਡੇ ਨਾਲ ਅਟੈਚਮੈਂਟ ਆ। ਘਰ ਖਾਣਾ ਬਣਾਉਣ ਨੂੰ ਦਿਲ ਨਹੀਂ ਕਰਦਾ। ਇਹਦੀ ਬਾਰ-ਬਾਰ ਜਗ੍ਹਾ ਦੇਖ ਦੇਖ ਕੇ ਸਾਨੂੰ ਆਪਣੇ ਆਪ ਨੂੰ ਰੋਣਾ ਆ ਰਿਹਾ ਕਿ ਬੱਚਾ ਸਾਡਾ ਕਿੱਥੇ ਚਲਾ ਗਿਆ। ਪਲੀਜ਼ ਰਿਕੁਐਸਟ ਹੈ ਸਭ ਦੇ ਅੱਗੇ, ਇਹਨੂੰ ਜਿੰਨਾ ਹੋ ਸਕੇ ਦੇਖੋ ਕਿ ਇਹ ਬੱਚੇ ਨੂੰ ਘਰ ਵਾਪਸ ਮਿਲ ਜਾਵੇ।
ਟਾਈਗਰ ਹੈ।
ਅਸੀਂ ਇਹਦਾ ਨਾਮ ਟਾਈਗਰ ਹੈਗਾ ਆ ਤੇ ਪਲੀਜ਼ ਜਿੱਥੋਂ ਤੱਕ ਹੋ ਸਕੇ ਨਾ ਸਾਨੂੰ ਇਸ ਨੰਬਰ ਤੇ ਕੰਟੈਕਟ ਕਰਕੇ ਦੱਸੋ। ਇਹਦਾ ਇਨਾਮ ਜਿਹੜਾ 2100 ਰੁਪਇਆ ਵੀ ਰੱਖਿਆ ਗਿਆ ਆ।
ਕਿੰਨੇ ਕੁ ਮਹੱਲਿਆਂ 'ਚ ਤੁਸੀਂ ਲੱਭ ਲਿਆ ਇਹ ਪੋਸਟਰ ਜ਼ਰੀਏ?
ਅਸੀਂ ਇਹਨਾਂ ਨੂੰ ਮੋਤੀ ਨਗਰ, ਸ਼ੇਰਪੁਰ ਚੌਂਕ, ਟੈਕਸਟਾਈਲ ਕਲੋਨੀ, ਪੂਣਾ ਕਲੋਨੀ, ਈਵਨ ਹੁਣ ਸਾਨੂੰ ਕਿਸੇ ਨੇ ਬੱਸ ਸਟੈਂਡ ਦਾ ਵੀ ਦੱਸਿਆ ਸੀ, ਇੱਥੇ ਤੱਕ ਵੀ ਆ ਗਏ ਕਿ ਸ਼ਾਇਦ ਇੱਧਰ ਨਾ ਚੀਮਾ ਚੌਂਕ ਵਾਲੀ ਸਾਈਡ ਆ ਗਿਆ ਹੋਵੇ ਜਾਂ ਇੱਧਰ ਆ।
ਕਿੰਨੇ ਕੁ ਦਿਨਾਂ ਤੋਂ ਲੱਭ ਰਹੇ ਹੋ?
10-12 ਦਿਨ ਹੋ ਚੁੱਕੇ ਆ ਜੀ ਸਰ, ਇਹਨੂੰ ਲੱਭ ਰਹੇ ਹਾਂ ਆਪਾਂ ਕੰਟੀਨਿਊਲੀ। ਹੁਣ ਹਾਰ ਕੇ ਸਾਨੂੰ ਇਹ ਵਾਲਾ ਲੱਗਿਆ ਕਿ ਅਸੀਂ ਇਸ ਨੂੰ ਬੱਚੇ ਨੂੰ ਲੱਭਿਆ ਜਾਵੇ। ਸਾਰਿਆਂ ਨੂੰ ਪੁੱਛ ਗਿੱਛ ਰਹੇ ਹਾਂ ਅਸੀਂ ਆਸ-ਪਾਸ, ਸਵੇਰ ਦੇ ਨਿਕਲੇ ਹੋਏ ਹਾਂ, ਦੇਖ ਲਓ ਜੀ, ਇਹੀ ਇਸੇ ਜਿਹੀ ਜੰਮ ਰਹੇ ਹਾਂ।